ਅੱਗੇ ਵਧਾਂਗੇ। ਰਾਜਪੁਰਾ ਦੇ ਵਿਖੇ ਮਹਿੰਦਰਗੰਜ ਦੇ ਬਾਜ਼ਾਰ ਦੇ ਵਿੱਚ ਰੱਖੀ ਗਈ ਮੀਟਿੰਗ ਦੇ ਦੌਰਾਨ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਕਿਹਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜੋ ਪੰਜਾਬ ਦੇ ਵਿੱਚ ਨਾਮ ਕਮਾਇਆ ਸੀ ਅਤੇ ਸੁਖਬੀਰ ਬਾਦਲ ਨੇ ਅਕਾਲੀ ਦਲ ਵੀ ਖਤਮ ਕਰਕੇ ਰੱਖ ਦਿੱਤਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਝੂਠ ਬੋਲ ਲਿਆ ਗਿਆ ਤੇ ਚਿੱਟਾ ਵੀ ਵੇਚ ਕੇ ਪੰਜਾਬ ਦੇ ਨੌਜਵਾਨੀ ਨੂੰ ਖਤਮ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਨੇ ਜੋ ਵੀ ਵਾਅਦੇ ਕੀਤੇ ਸਨ, ਬਿਜਲੀ ਮੁਫਤ ਦੇ, ਬਿਜਲੀ ਮੁਫਤ ਕੀਤੀ ਗਈ ਅਤੇ ਮੁਹੱਲਾ ਕਲੀਨਿਕ ਵੀ ਖੁਲਵਾਏ ਗਏ। ਹੁਣ 45,000 ਤੋਂ ਵੀ ਵੱਧ ਜਿਹੜੀਆਂ ਪੰਜਾਬ ਦੇ ਵਿੱਚ ਨੌਕਰੀਆਂ ਦਿੱਤੀਆਂ ਗਈਆਂ। ਪੰਜਾਬ ਸਰਕਾਰ ਦੇ ਵਿੱਚ ਕਿਸਾਨਾਂ ਨੂੰ 24 ਘੰਟੇ ਬਿਜਲੀ ਸਪਲਾਈ ਦਿੱਤੀ ਜਾ ਰਹੀ ਹੈ ਤੇ ਲੋਕਾਂ ਦੀ ਮੰਗ ਹੈ ਕਿ ਮਹਿੰਦਰਗੰਜ ਨੂੰ ਆਉਣ ਵਾਲਾ ਰੇਲਵੇ ਪੁਲ ਪਿਛਲੇ ਲੰਬੇ ਸਮੇਂ ਤੋਂ ਜੋ ਲਟਕਿਆ ਹੋਇਆ ਹੈ, ਉਸ ਦੀ ਉਸਾਰੀ ਜਲਦ ਹੀ ਖਤਮ ਕਰਕੇ ਉਸ ਨੂੰ ਸੁਚਾਰੂ ਢੰਗ ਦੇ ਨਾਲ ਚਾਲੂ ਕੀਤਾ ਜਾਵੇ।
ਔਰ ਜੋ 150 ਦੁਕਾਨ
ਅੱਜ ਅਸੀਂ ਮਹਿੰਦਰਗੰਜ ਮਾਰਕੀਟ 'ਚ ਆਪਦੇ ਭਰਾਵਾਂ ਨੂੰ ਮਿਲਣ ਆਏ ਸੀਗੇ ਔਰ ਇਹਨਾਂ ਦੀ ਬੜੀ ਸਭ ਤੋਂ ਵੱਡੀ ਸਮੱਸਿਆ ਪੁਲ ਦੀ, ਔਰ ਮੈਂ ਇਹਨਾਂ ਨੂੰ ਕਿਹਾ ਵੀ ਪੁਲ ਦਾ ਕੰਮ ਬਹੁਤ ਜਲਦੀ ਪੂਰਾ ਹੋਣ ਵਾਲਾ ਹੈ, ਬਹੁਤ ਸਪੀਡ ਤੇ ਕੰਮ ਖਿੱਚਿਆ ਗਿਆ। ਪੁਲ ਦਾ ਕੰਮ ਲੇਟ ਕਿਉਂ ਹੋਇਆ? ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਅਸੀਂ ਪਤਾ ਕੀਤਾ ਵੀ ਕੀ ਹੋ ਗਿਆ, ਕਿਉਂ ਨਹੀਂ ਕੰਮ ਚੱਲ ਰਿਹਾ। ਰੇਲਵੇ ਵਾਲਿਆਂ ਨੂੰ ਬੁਲਾਇਆ ਤਾਂ ਰੇਲਵੇ ਵਾਲੇ ਕਹਿੰਦੇ ਜੀ ਅਸੀਂ 1 ਸਾਲ ਤੋਂ ਕਲੀਅਰੈਂਸ ਮੰਗ ਰਹੇ ਹਾਂ। ਉੱਥੇ ਇੱਕ ਮੰਦਿਰ ਵਿੱਚ ਆ ਰਿਹਾ ਸੀ ਔਰ ਇੱਕ ਪੇੜ ਆ ਰਿਹਾ ਸੀਗਾ, ਤਾਂ ਪਿਛਲੇ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਬਲਕਿ ਕੰਮ ਲਟਕਾਈ ਰੱਖਿਆ, ਲੋਕਾਂ ਨੂੰ ਗਲਤ ਇਹਨਾਂ ਨੂੰ ਮੈਸੇਜ ਦਿੰਦੇ ਰਹੇ। ਅਸੀਂ ਆ ਕੇ ਪਹਿਲਾਂ ਉੱਥੋਂ ਸਾਰੀ ਕਲੀਅਰੈਂਸ ਕਰਵਾ ਕੇ ਦਿੱਤੀ, ਉਦੋਂ ਦਾ ਇੱਥੇ ਕੰਮ ਚੱਲ ਰਿਹਾ ਔਰ ਹੁਣ ਵੀ ਇਹਨਾਂ ਨੂੰ ਬਹੁਤ ਖਿੱਚਿਆ ਹੋਇਆ ਰੇਲਵੇ ਵਾਲਿਆਂ ਨੂੰ, ਉਹ ਜਲਦੀ ਕੰਮ ਪੂਰਾ ਕਰ ਦੇਣਗੇ। ਫਿਰ ਨਾਲ ਦੀ ਨਾਲ PWD ਵਾਲਿਆਂ ਨੇ ਸ਼ੁਰੂ ਕਰਨਾ ਔਰ ਕੰਮ ਇਹਦਾ ਜਲਦੀ ਪੂਰਾ ਹੋ ਜੂ। ਜਦੋਂ ਪੁਲ ਦਾ ਕੰਮ ਪੂਰਾ ਹੋ ਗਿਆ, ਉਸ ਤੋਂ ਬਾਅਦ ਜਿਹੜਾ ਬੱਸ ਸਟੈਂਡ ਬੰਦ ਹੈ, ਅਸੀਂ ਬੱਸ ਸਟੈਂਡ ਵੀ ਚਲਾਵਾਂਗੇ, ਬਲਕਿ ਜਿਹੜੀਆਂ ਬੱਸਾਂ ਪਹਿਲਾਂ ਚੱਲਦੀਆਂ ਸੀ ਉਦੋਂ ਵੱਧ ਚਲਾਵਾਂਗੇ, ਤਾਂ ਕਿ ਜਿਹੜੀ ਇੱਥੇ ਰੌਣਕ ਖਤਮ ਹੋ ਗਈ ਸੀ ਉਹ ਰੌਣਕ ਅਸੀਂ ਦੁਬਾਰਾ ਲੈ ਕੇ ਆ। ਬਿਲਕੁਲ ਜੀ ਬਿਲਕੁਲ, ਉਹ ਵੀ ਭੇਜਿਆ ਹੋਇਆ, ਉਹ ਵੀ ਜਲਦੀ ਹੀ ਸ਼ੁਰੂ ਹੋ ਜਾਊਗਾ ਇੱਥੇ, ਕਿਉਂਕਿ ਜਿੱਥੇ ਵੀ ਵਪਾਰੀ ਹੈ ਉੱਥੇ ਪੁਲਿਸ ਚੌਂਕੀ ਹੋਣਾ ਜ਼ਰੂਰੀ ਹੈ, ਉਹ ਕੰਮ ਵੀ ਜਲਦੀ ਹੋ ਜਾਊਗਾ। ਔਰ ਮਹਿੰਦਰਗੰਜ ਚ ਸਕੂਲ ਆਫ ਐਮੀਨੈਂਸ ਪਹਿਲਾਂ ਆ ਚੁੱਕਿਆ ਹੈ, ਮੁਹੱਲਾ ਕਲੀਨਿਕ ਵੀ ਆ ਰਿਹਾ, ਨੈਚੁਰਲ ਪਾਰਕ ਆ ਰਿਹਾ ਹੈ, CM ਦੀ ਯੋਗਸ਼ਾਲਾ ਆ ਰਹੀ ਹੈ। ਤਾਂ ਮਹਿੰਦਰਗੰਜ 'ਚ ਬਹੁਤ ਸਾਰੇ ਕੰਮ ਹੈ ਜਿਹੜੇ ਹੁਣ ਅਗਲੇ ਟਾਈਮ 'ਚ ਹੋ ਜਾਣਗੇ। ਅੱਜ ਤੋਂ ਹੀ ਪੁਲਿਸ ਦੀ PCR ਵੱਧ ਜੂਗੀ, ਮੈਂ ਹੁਣੇ ਹੁਣੇ ਫੋਨ ਕਰਦੀ ਹਾਂ ਤੇ ਅੱਜ ਤੋਂ PCR ਦੀ ਡਿਊਟੀ ਲਾ ਦਿੰਦੇ ਹਾਂ ਜੀ, ਲਾ ਦਿੰਦੇ। ਦੇਖੋ, ਇਹ ਤਾਂ ਹੁਣ ਲੋਕ ਦੱਸਣਗੇ ਨਾ, ਕੋਈ ਗੱਲ ਨਹੀਂ, ਥੋੜੇ ਦਿਨ ਰਹਿ ਗਏ, ਲੋਕ ਦੱਸਣਗੇ। ਇਹਨਾਂ ਨੂੰ ਤਾਂ ਸੁਖਬੀਰ ਬਾਦਲ ਨੂੰ ਇਹ ਪੁੱਛੋ ਵੀ ਬੜੇ ਬਾਦਲ ਸਾਹਿਬ ਨੇ ਜੋ ਕੰਮ ਕੀਤੇ ਸੀ, ਜੋ ਨਾਮ ਕਮਾਇਆ ਸੀ, ਸੁਖਬੀਰ ਬਾਦਲ ਨੇ ਜੀਜੇ ਸਾਲੇ ਨੇ ਉਹਦਾ ਬੇੜਾ ਗਰਕ ਕਰਤਾ, ਅਕਾਲੀ ਦਲ ਖਤਮ ਕਰਤਾ। ਵੱਡੇ ਬਾਦਲ ਸਾਹਿਬ ਦਾ ਜੋ ਰੁਤਬਾ ਸੀਗਾ ਉਹ ਇਹਨਾਂ ਨੇ ਖਤਮ ਕਰਤਾ। ਇਹਨਾਂ ਨੇ ਝੂਠ ਬੋਲੇ, ਚਿੱਟਾ ਵੇਚਿਆ, ਪੰਜਾਬ ਨੂੰ ਨਸ਼ੇ 'ਚ ਪਾਇਆ। ਆਮ ਆਦਮੀ ਪਾਰਟੀ ਨੇ ਇਹ ਕਹਿੰਦੇ ਗੁੰਮਰਾਹ ਕੀਤਾ। ਅਸੀਂ ਜੋ ਵਾਅਦੇ ਕੀਤੇ, ਅਸੀਂ ਬਿਜਲੀ ਦਾ ਵਾਅਦਾ ਕੀਤਾ, ਬਿਜਲੀ ਦਿੱਤੀ। ਅਸੀਂ ਮੁਹੱਲਾ ਕਲੀਨਿਕਾਂ ਦਾ ਕੀਤਾ, ਮੁਹੱਲਾ ਕਲੀਨਿਕ ਖੋਲ ਰਹੇ ਹਾਂ, ਸਕੂਲ ਆਫ ਐਮੀਨੈਂਸ ਖੋਲ ਰਹੇ ਹਾਂ, 45,000 ਨੌਕਰੀਆਂ ਦਿੱਤੀਆਂ ਨੇ, ਕਿਸਾਨਾਂ ਨੂੰ ਟੇਲਾਂ ਤੱਕ ਪਾਣੀ ਪਹੁੰਚਾਇਆ। ਅੱਜ ਪਿੰਡਾਂ 'ਚ ਤੁਸੀਂ ਜਾਓ, ਕਿਸਾਨ ਖੁਸ਼ ਹੈ। ਕਿਸਾਨ ਕਹਿੰਦੇ ਜੀ ਸਾਨੂੰ ਪਹਿਲੀ ਵਾਰ ਦਿਨੇ ਮੋਟਰਾਂ ਤੇ ਬਿਜਲੀ ਮਿਲ ਰਹੀ ਹੈ। ਤਾਂ ਇਹ ਕੋਈ ਗੁੰਮਰਾਹ ਨਹੀਂ, ਅਸੀਂ ਲੋਕਾਂ ਦੇ ਕੰਮ ਕਰਨ ਆਏ ਹਾਂ ਔਰ ਕੰਮ ਕਰ ਰਹੇ ਹਾਂ। ਮੋਦੀ ਜੀ ਦਾ ਹੁਣ ਡੈਮੋਕ੍ਰੇਸੀ ਖਤਮ ਕਰਨ ਲੱਗੇ ਆ, ਮੋਦੀ ਜੀ ਸੰਵਿਧਾਨ ਖਤਮ ਕਰਨ ਲੱਗੇ ਆ। ਅਰਵਿੰਦ ਕੇਜਰੀਵਾਲ ਜੀ ਇਸੇ ਨੂੰ ਤਾਂ ਲੈ ਕੇ ਅੱਗੇ ਨਿਕਲੇ ਨੇ ਵੀ ਆਓ ਆਪਾਂ ਆਪਣੇ ਸੰਵਿਧਾਨ ਦੀ ਰੱਖਿਆ ਕਰੀਏ, ਲੋਕਤੰਤਰ ਦੀ ਰੱਖਿਆ ਕਰੀਏ। ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਵੀ ਫੜ ਕੇ ਅੰਦਰ ਕਰਤਾ, ਪਰ ਲੋਕਾਂ ਨੂੰ ਸਭ ਨੂੰ ਪਤਾ ਹੈ ਵੀ ਅਰਵਿੰਦ ਕੇਜਰੀਵਾਲ ਨਾਲ ਧੱਕਾ ਹੋਇਆ ਸੀ। ਲੋਕ ਜੇਲ੍ਹ ਦਾ ਜਵਾਬ ਵੋਟ ਨਾਲ ਦੇਣਗੇ।
ਸੀਵਰੇਜ ਦੀ ਸਮੱਸਿਆ ਦਾ ਅੱਜ ਧਿਆਨ ਦਿੱਤਾ ਮੇਰੇ, ਸੀਵਰੇਜ ਦੀ ਸਮੱਸਿਆ ਤੇ ਕੱਲ ਨੂੰ ਹੀ ਕੰਮ ਸ਼ੁਰੂ ਹੋ ਜਾਊਗਾ ਔਰ ਜਲਦੀ ਹੀ ਇਹਦਾ ਸਵੇਰੇ ਹੀ ਆ ਜਾਊਗੀ ਟੀਮ, ਦੇਖ ਕੇ ਜਿੱਥੇ ਕੋਈ ਬਲੌਕੇਜ ਹੈ, ਜਿੱਥੇ ਕੋਈ ਦਿੱਕਤ ਹੈ।